ਹਾਂਜੀ, ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ। ਹੋਰ ਠੀਕ ਠਾਕ ਹੋ ਸਾਰੇ? ਬਹੁਤ ਪਿਆਰ ਮਿਲ ਰਿਹਾ ਤੁਹਾਡਾ। ਤੇ ਅੱਜ ਤੁਹਾਨੂੰ ਇੱਕ ਗੱਲ ਦੱਸਣ ਜਾ ਰਿਹਾ, ਜਿਹੜੇ ਵੀ ਮੇਰੇ ਵੀਰ ਪਸ਼ੂ ਰੱਖਦੇ ਨੇ, ਸਾਰੇ ਹੀ ਆਪਾਂ ਦੋ ਦੋ ਚਾਰ ਚਾਰ ਪਸ਼ੂ ਰੱਖਦੇ ਹਾਂ ਘਰੇ। ਤੇ ਇੱਕ ਤੁਹਾਨੂੰ ਅੱਜ ਨਾ ਨਵੀਂ ਜਾਣਕਾਰੀ ਦਿੰਦੇ ਹਾਂ ਵੀ ਕਈ ਵਾਰੀ ਕੀ ਹੁੰਦਾ ਨਾ, ਆਪਣੇ ਘਰੇ ਕਈ ਵੀਰਾਂ ਕੋਲੇ ਪਸ਼ੂ ਵੀ ਚੰਗਾ ਹੁੰਦਾ ਤੇ ਫੀਡ ਫੂਡ ਵੀ ਬਹੁਤ ਮਹਿੰਗੀ ਬਣਾ ਕੇ ਪਾਉਂਦੇ ਆ ਵੀ ਆਹ ਵੀ ਪਾ ਦੇ, ਆਹ ਵੀ ਪਾ ਦੇ। ਤੈਨੂੰ ਪਤਾ ਆਪਣੇ ਜੱਟ ਭਾਈ ਕੰਜੂਸੀ ਨਹੀਂ ਕਰਦੇ, ਪਸ਼ੂ ਵਾਸਤੇ ਕੋਈ ਬੰਦਾ ਕੰਜੂਸੀ ਨਹੀਂ ਕਰਦਾ ਛੇਤੀ ਵੀ ਬਾਈ ਵਧੀਆ ਫੀਡ ਬਣਾ ਦੇ। ਪਸ਼ੂ ਵੀ ਘਰੇ ਚੰਗਾ ਹੁੰਦਾ ਤੇ ਸਾਂਭ ਸੰਭਾਲ ਵੀ ਬਹੁਤ ਚੰਗੀ ਕਰਦਾ ਉਹ। ਪਰ ਇੱਕ ਨਾ ਫਰੀ ਦੀ ਖੁਰਾਕ ਆ, ਫਰੀ ਦੀ ਖੁਰਾਕ ਦੱਸਣ ਲੱਗਿਆ, ਜਿਹੜੀ ਮੇਰੇ ਹਿਸਾਬ ਨਾਲ ਬਹੁਤ ਜ਼ਿਆਦਾ ਘੱਟ ਕਰਦੇ ਆ। ਪਰ ਉਹ ਜਿਹੜੀ ਫਰੀ ਦੀ ਖੁਰਾਕ ਆ ਨਾ, ਉਹਦੇ ਬਿਨਾਂ ਤੁਹਾਡੀ ਮਤਲਬ ਨਸਲ ਵੀ ਚੰਗੀ ਆ, ਫੀਡ ਵੀ ਚੰਗੀ ਆ, ਸਾਂਭ ਸੰਭਾਲ ਵੀ ਚੰਗੀ ਆ, ਉਹਦੇ ਬਿਨਾਂ ਨਾ ਵੀਰੇ ਐਂ ਸਮਝ ਲਓ ਤੁਸੀਂ ਤਿੰਨੇ ਤਿੰਨੇ ਚੀਜ਼ਾਂ ਹੀ ਬੇਕਾਰ ਨੇ। ਉਹ ਉਹ ਪਤਾ ਕੀ ਚੀਜ਼ ਆ? ਉਹ ਆ ਵੀਰੇ ਬਾਈ ਜੀ ਪਾਣੀ। ਜੇ ਤੁਹਾਡਾ ਜੇ ਤੁਸੀਂ ਪਸ਼ੂ ਨੂੰ ਦੋ ਟਾਈਮ ਖੋਲ੍ਹ ਕੇ ਪਾਣੀ ਪਿਆਉਂਦੇ ਹੋ ਨਾ, ਵੀ ਤੜਕੇ ਸੱਤ ਅੱਠ ਵਜੇ ਧਾਰਾਂ ਚੋਣ ਤੋਂ ਬਾਅਦ ਪਾਣੀ ਸੰਗਲ ਖੋਲ੍ਹ ਕੇ ਖੇਲ 'ਤੇ ਲਾਤੀ ਅਤੇ ਉੱਤੇ ਪਾਈਪ ਨਾਲ ਪਾਣੀ ਪਾ ਤਾ, ਜੇ ਉਹਨੇ ਪੀਣਾ ਤਾਂ ਪੀ ਲਿਆ ਅਤੇ ਉਦੋਂ ਬਾਅਦ ਚੱਲ ਵੀ ਹੁਣ ਗੱਲ ਗਈ ਪੰਜ ਵਜੇ 'ਤੇ, ਅਤੇ ਫਿਰ ਉੱਥੇ ਪਸ਼ੂ ਦੀ ਮਰਜ਼ੀ ਖਤਮ ਹੋ ਜਾਂਦੀ ਹੈ ਅਤੇ ਪਸ਼ੂ ਪਸ਼ੂ 'ਤੇ ਮਰਜ਼ੀ ਨਾ ਉੱਥੇ ਤੁਹਾਡੀ ਹੋ ਜਾਂਦੀ ਹੈ। ਅਤੇ ਆਪਾਂ ਕੀ ਕਰਨਾ ਨਾ, ਪਸ਼ੂ ਦੇ ਮੂਹਰੇ ਚੌਵੀ ਘੰਟੇ ਪਾਣੀ ਰੱਖ ਦਿਉ ਤਾਂ ਕਿ ਪਸ਼ੂ ਦੀ ਮਰਜ਼ੀ ਆਪਣੀ ਮਰਜ਼ੀ ਹੋਵੇ ਪਾਣੀ ਉਹਨੇ ਕਦੋਂ ਪੀਣਾ, ਕਈ ਕਦੋਂ ਨਹੀਂ ਪੀਣਾ। ਦੁੱਧ ਦੇ ਵਿੱਚ ਅੱਸੀ ਪਚਾਸੀ ਪਰਸੈਂਟ ਪਾਣੀ ਹੁੰਦਾ ਅਤੇ ਜੇ ਤੁਹਾਡਾ ਪਾਣੀ ਚੌਵੀ ਘੰਟੇ ਨਹੀਂ ਹੈਗਾ ਨਾ ਪਸ਼ੂ ਮੂਹਰੇ, ਤਾਂ ਤੁਹਾਡਾ ਪਸ਼ੂ ਵੀ ਚੰਗਾ ਕੁਛ ਨਹੀਂ ਕਰਦਾ, ਤੁਹਾਡੀ ਫੀਡ ਵੀ ਚੰਗੀ ਕੁਛ ਨਹੀਂ ਕਰਦੀ, ਤੁਹਾਡੀ ਸਾਂਭ ਸੰਭਾਲ ਨੇ ਵੀ ਕੁਛ ਨਹੀਂ ਕਰਨਾ। ਅਤੇ ਮੈਂ ਤਾਂ ਇਹੀ ਗੱਲ ਕਹੂੰਗਾ, ਜਿਹੜੇ ਵੀਰ ਵੀਡੀਓ ਦੇਖਦੇ ਨੇ, ਅੱਜ ਹੀ ਤਜਰਬਾ ਕਰਕੇ ਦੇਖ ਲਓ। ਜੇ ਤੁਹਾਡੀ ਮੱਝ ਗਾਈਂ ਜਿੰਨਾ ਵੀ ਦੁੱਧ ਦਿੰਦੀ ਆ, ਉਹਨੂੰ ਤੋਲ ਲਓ, ਉਦੋਂ ਬਾਅਦ ਉਹਦੇ ਮੂਹਰੇ ਚੌਵੀ ਘੰਟੇ ਪਾਣੀ ਰੱਖ ਕੇ ਦੇਖ ਲਓ ਅਤੇ ਫਿਰ ਮੈਨੂੰ ਕਮੈਂਟ ਕਰਕੇ ਦੱਸਿਓ। ਤੜਕੇ ਜਦੋਂ ਦੂਜੇ ਦਿਨ ਧਾਰ ਚੋਵੋਗੇ, ਫਿਰ ਦੁੱਧ ਤੋਲ ਕੇ ਮੈਨੂੰ ਕਮੈਂਟ ਕਰਕੇ ਦੱਸਿਓ ਅਤੇ ਚੌਵੀ ਘੰਟੇ ਪਾਣੀ ਰੱਖੋ। ਪਾਣੀ ਬਿਨਾਂ ਕਿਸੇ ਚੀਜ਼ ਦਾ ਕੋਈ ਚੀਜ਼ ਤੁਹਾਡੇ ਕੰਮ ਦੀ ਨਹੀਂ। ਚੰਗਾ ਪਸ਼ੂ ਵੀ ਤੁਹਾਡਾ ਕੋਈ ਬੇਕਾਰ ਹੈ, ਫੀਡ ਵੀ ਬੇਕਾਰ ਹੈ, ਤੁਹਾਡੀ ਸਾਂਭ ਸੰਭਾਲ ਵੀ ਬੇਕਾਰ ਹੈ, ਜੇ ਚੌਵੀ ਘੰਟੇ ਪਾਣੀ ਪਸ਼ੂ ਦੇ ਮੂਹਰੇ ਨਹੀਂ ਹੈਗਾ। ਅਤੇ ਪਾਣੀ ਜ਼ਰੂਰ ਰੱਖੋ ਤਾਂ ਕਿ ਪਸ਼ੂ ਆਪਦੀ ਮਰਜ਼ੀ ਨਾਲ ਪਾਣੀ ਪੀਵੇ। ਪਾਣੀ ਦਾ ਬਹੁਤ ਵੱਡਾ ਰੋਲ ਹੈ। ਆਪਾਂ ਚੈਨਲ ਖੋਲ੍ਹਣ ਤੋਂ ਪਹਿਲਾਂ ਇੱਕੋ ਹੀ ਗੱਲ ਕਹੀ ਸੀ ਵੀ ਜਿੰਨਾ ਵੰਡਾਂਗੇ ਉਨਾ ਆਪਾਂ ਨੂੰ ਪਰਮਾਤਮਾ ਦੇਊਗਾ, ਅਤੇ ਪਰਮਾਤਮਾ ਦੀ ਮਿਹਰ ਸਦਕਾ ਚਲੋ ਵਧੀਆ ਟਾਈਮ ਪਾਸ ਹੋਈ ਜਾਂਦਾ। ਅਤੇ ਆਪਾਂ ਤਾਂ ਬਸ ਇਹ ਹੈ ਵੀ ਜੋ ਸਿੱਖਿਆ ਤੁਹਾਨੂੰ ਦੱਸਣਾ, ਅਤੇ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ। ਅਤੇ ਕਿਸੇ ਵੀਰ ਨੇ ਕੋਈ ਚੀਜ਼ ਗੱਲ ਪੁੱਛਣੀ ਹੈ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ, ਅਤੇ ਆਪਾਂ ਉਹ ਚੀਜ਼ ਦਾ ਹੱਲ ਵੀ ਕਰਾਂਗੇ। ਧੰਨਵਾਦ।